Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਟਰੈਫਿਕ ਏਐਸਆਈ ਜਨਕ ਰਾਜ ਦੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਮੁਹਾਲੀ ਦੇ ਐਸਐਸਪੀ ਅਤੇ ਟਰੈਫਿਕ SP DSP ਐਨਆਰਆਈ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸੁੰਦਰਾ ਵਿਖੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕਤਾ ਭਾਸ਼ਣ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੁਲਿਸ ਸੁਪਰਡੈਂਟ ਜਨਕ ਰਾਜ ਜੀ ਨੇ ਬਹੁਤ ਵਿਸਥਾਰ ਨਾਲ ਦੱਸਿਆ, ਜਿਸ ਦਾ ਸਾਰੇ ਬੱਚਿਆਂ ਨੇ ਵੀ ਲਾਭ ਉਠਾਇਆ।
ਸਾਡਾ ਸੈਸ਼ਨ ਉੱਥੇ ਤੁਸੀਂ ਇਹ ਦੇਖ ਲਓ ਵੀ ਇੱਕ ਬੰਦੇ ਨੇ ਦੱਸਿਆ ਕਿ ਮੇਰਾ ਜੀ 25,000 ਰੁਪਏ ਦਾ ਚਲਾਨ ਹੋ ਗਿਆ। ਉਹ ਕਹਿੰਦੇ, 25,000 ਦਾ ਕਿਸ ਚੀਜ਼ ਦਾ ਚਲਾਨ ਹੋਇਆ ਤੁਹਾਡਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੇਟਾ, ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜਿਹੜੀਆਂ ਸਾਨੂੰ ਈ ਚਲਾਨਿੰਗ ਮਸ਼ੀਨਾਂ ਮਿਲ ਚੁੱਕੀਆਂ ਵਾ, ਈ ਚਲਾਨਿੰਗ ਮਸ਼ੀਨਾਂ ਮਿਲ ਚੁੱਕੀਆਂ ਵਾ। ਈ ਚਲਾਨਿੰਗ ਮਸ਼ੀਨ ਦੇ ਵਿੱਚ ਅਸੀਂ ਤੁਹਾਡੀ ਗੱਡੀ ਦਾ ਨੰਬਰ ਪਾਵਾਂਗੇ, ਉਸ ਨੰਬਰ ਦੇ ਨਾਲ ਤੁਹਾਡੇ ਡਾਕੂਮੈਂਟ ਹੈ ਜਿਹੜੇ ਜਿਹੜੇ ਹੈ, ਜਿਹੜੇ ਨਹੀਂ ਹੈ, ਉਹ ਸਾਰਾ ਕੁਝ ਸਾਹਮਣੇ ਆਊਗਾ। ਆਰਸੀ ਹੈ, ਨਹੀਂ ਹੈ, ਇੰਸ਼ੋਰੈਂਸ ਹੈ ਕਿ ਨਹੀਂ ਹੈ, ਪੋਲਿਊਸ਼ਨ ਹੈ ਕਿ ਨਹੀਂ ਹੈ, ਤੇ ਡਰਾਈਵਿੰਗ ਲਾਇਸੈਂਸ ਹੈ ਕਿ ਨਹੀਂ। ਇਸ ਨਾਲ ਕਰਕੇ ਬੇਟਾ, ਸਭ ਤੋਂ ਪਹਿਲਾਂ ਸਾਡੇ ਕੋਲ ਡਰਾਈਵਿੰਗ ਲਾਇਸੈਂਸ, ਉਸ ਤੋਂ ਬਾਅਦ ਸਾਡੇ ਵਹੀਕਲ ਦੇ ਡਾਕੂਮੈਂਟ ਹੋਣੇ ਚਾਹੀਦੇ। ਜੇ ਡਾਕੂਮੈਂਟ ਪੂਰੇ ਨਾ ਹੋਏ, ਉਹਦੇ ਜਿਹੜਾ ਜਿੰਨਾ ਲੱਗਦਾ ਜੁਰਮਾਨਾ, ਉਹ ਸਾਨੂੰ ਫਿਰ ਭਰਨਾ ਪਏਗਾ। ਪਹਿਲਾਂ ਚਲਾਨ ਮੈਨੂਅਲ ਸੀ, ਹੁਣ ਈ ਚਲਾਨਿੰਗ ਜਿਹੜੀਆਂ ਬੁੱਕਾਂ ਮਿਲ ਚੁੱਕੀਆਂ ਵਾ ਮਸ਼ੀਨਾਂ। ਇਸ ਕਰਕੇ ਬੇਟਾ, ਇਹ ਆਪਣੇ ਤੱਕ, ਆਪਣੇ ਪਰਿਵਾਰ ਤੱਕ ਆਪਾਂ ਜ਼ਰੂਰ ਮੈਸੇਜ ਦੇਣਾ ਵੀ ਸਾਨੂੰ ਈ ਚਲਾਨਿੰਗ ਮਸ਼ੀਨ ਰਾਹੀਂ ਜੇ ਸਾਡਾ ਚਲਾਨ ਹੋ ਗਿਆ ਤੇ ਸਾਨੂੰ ਉਹਦੇ ਬਣਦਾ ਜੁਰਮਾਨਾ ਭਰਨਾ ਪਏਗਾ। ਦੂਸਰਾ ਜਿਹੜਾ ਤੁਹਾਡੇ ਤੱਕ ਅੰਡਰ ਏਜ ਦਾ ਦੱਸਿਆ, ਅੰਡਰ ਏਜ ਦਾ ਜਿਹੜੇ ਬੱਚੇ ਨੂੰ ਹੈ ਜਿਹੜਾ 5 ਤੋਂ ਲੈ ਕੇ 25,000 ਰੁਪਇਆ ਜੁਰਮਾਨਾ। ਦੂਸਰੀਆਂ ਜਿਹੜੀਆਂ ਦੋ ਗੱਲਾਂ ਦੱਸੀਆਂ ਬੇਟਾ, ਉਹਨਾਂ ਨੂੰ ਵੀ ਧਿਆਨ 'ਚ ਰੱਖਣਾ ਕਿ ਜੌਬ ਮਿਲ ਜੇ ਜਾਂ ਤੁਸੀਂ ਬਾਹਰ ਜਾਣਾ, ਉਸ ਵੇਲੇ ਸਭ ਤੋਂ ਪਹਿਲਾਂ ਤੁਹਾਡੀ ਪੀਸੀਸੀ ਹੋਣੀ ਹੈ। ਅਗਰ ਕਿਸੇ ਬੱਚੇ ਦੇ ਖਿਲਾਫ ਕੋਈ ਵੀ ਐਫਆਈਆਰ ਲੌਜ ਹੋਈ, ਫਿਰ ਬੇਟਾ ਉਹ ਬੱਚਾ ਨੌਕਰੀ ਵੀ ਨਹੀਂ ਕਰ ਸਕਦਾ ਤੇ ਬਾਹਰ ਵੀ ਨਹੀਂ ਜਾ ਸਕਦਾ। ਇਸ ਕਰਕੇ ਜਦੋਂ ਤੱਕ ਤੁਹਾਡਾ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ, ਉਦੋਂ ਤੱਕ ਸਕੂਟਰ, ਮੋਟਰਸਾਈਕਲ ਵਗੈਰਾ ਬੇਟਾ ਕੁਝ ਵੀ ਨਹੀਂ ਚਲਾਉਣਾ। ਸਕੂਟਰ, ਮੋਟਰਸਾਈਕਲ ਦਾ ਸਾਡਾ ਕਾਰ ਦਾ ਲਾਇਸੈਂਸ ਬਣ ਜਾਂਦਾ, ਉਸ ਤੋਂ ਬਾਅਦ ਜਿਹੜੇ ਟ੍ਰੈਫਿਕ ਦੇ ਨਿਯਮ ਹੈ, ਉਹਨਾਂ ਟ੍ਰੈਫਿਕ ਨਿਯਮਾਂ ਦੀ ਆਪਾਂ ਪਾਲਣਾ ਕਰਨੀ। ਮੈਂ ਏਐਸਆਈ ਜਨਕਰਾਜ, ਇੰਚਾਰਜ ਟ੍ਰੈਫਿਕ ਐਜੂਕੇਸ਼ਨ ਸੈੱਲ, ਜ਼ਿਲ੍ਹਾ ਐਸਏਐਸ ਨਗਰ। ਮਾਨਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ, ਡੀਐਸਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮੈਂ ਜ਼ਿਲ੍ਹਾ ਭਰ ਦੇ ਸਕੂਲਾਂ, ਕਾਲਜਾਂ ਦੇ ਵਿੱਚ, ਟਰੱਕ ਯੂਨੀਅਨ 'ਚ, ਆਟੋ ਰਿਕਸ਼ਾ ਯੂਨੀਅਨ 'ਚ ਤੇ ਹੋਰ ਇਸ ਤੋਂ ਇਲਾਵਾ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ, ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਤੇ ਵਾਤਾਵਰਨ ਦੀ ਸੁਰੱਖਿਆ ਬਾਰੇ ਤੇ ਸਾਈਬਰ ਕ੍ਰਾਈਮ ਤੋਂ ਬਚਣ ਵਾਸਤੇ ਸੁਚੇਤ ਰਹਿਣ ਬਾਰੇ ਜਾਗਰੂਕ ਕਰਦੇ ਹਾਂ। ਮੇਰੀ ਨਾਲ ਨਾਲ ਇੱਕ ਸਕੂਲਾਂ ਦੇ ਵਿੱਚ ਅਪੀਲ ਹੁੰਦੀ ਹੈ ਸਕੂਲੀ ਬੱਚਿਆਂ ਦੇ ਮਾਤਾ ਪਿਤਾ ਨੂੰ ਕਿ ਉਹ ਆਪਣੇ ਅੰਡਰਏਜ ਬੱਚਿਆਂ ਨੂੰ ਕੋਈ ਵੀ ਸਕੂਟਰ, ਮੋਟਰਸਾਈਕਲ ਵਗੈਰਾ ਨਾ ਦੇਣ, ਜਦੋਂ ਤੱਕ ਬੱਚੇ ਦਾ ਲਾਇਸੈਂਸ ਨਹੀਂ ਬਣਦਾ। ਆਮ ਵੇਖਣ ਦੇ ਵਿੱਚ ਵੀ ਆਇਆ ਜਾਂ ਮੁਤਾਬਕ ਕਾਨੂੰਨ ਜਦੋਂ ਕੋਈ ਗਲਤੀ ਕਰਦਾ ਬੱਚਾ, ਫਿਰ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਹੈ। ਫਿਰ ਆਪਾਂ ਦੋਸ਼ ਪੁਲਿਸ ਨੂੰ ਦਿੰਦੇ ਜਾਂ ਰੱਬ ਨੂੰ ਦਿੰਦੇ ਹਾਂ। ਇੱਥੇ ਪੁਲਿਸ ਦੋਸ਼ੀ ਨਹੀਂ ਹੈ, ਰੱਬ ਦੋਸ਼ੀ ਨਹੀਂ ਹੈ।
ਸਰ, ਹੁਣ ਤਾਂ ਕਾਨੂੰਨ ਵੀ ਲਾਗੂ ਕਰ ਦਿੱਤਾ ਗਿਆ ਹੈ ਕਿ ਜੇ 18 ਸਾਲ ਤੋਂ ਥੱਲਾ ਕੋਈ ਬੱਚਾ ਵਹੀਕਲ ਚਲਾਉਂਦਾ ਫੜਿਆ ਜਾਂਦਾ ਤਾਂ ਉਹਦੇ ਮਾਂ-ਬਾਪ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਬਿਲਕੁਲ ਹੈ ਜੀ, ਹੈ ਦੱਸ ਦਿੱਤਾ ਮੈਂ ਬੱਚਿਆਂ ਨਾਲ, ਇਹ ਬੱਚਿਆਂ ਨੂੰ ਅਸੀਂ ਜਾਗਰੂਕ ਕਰ ਵੀ ਰਹੇ ਹਾਂ। 25,000 ਰੁਪਇਆ ਫਾਈਨ ਹੈ ਤੇ ਮਾਂ-ਬਾਪ ਨੂੰ ਜਿਹੜੀ 3 ਸਾਲ ਦੀ ਸਜ਼ਾ।
ਇਹਦੇ ਬਾਰੇ ਆਪਾਂ ਬੱਚਿਆਂ ਨੂੰ ਜਾਗਰੂਕ ਕਰਦੇ ਹਾਂ ਕਿ ਬੇਟਾ, ਅੰਡਰ ਏਜ ਬੱਚੇ ਕੋਈ ਵੀ ਵਹੀਕਲ ਵਗੈਰਾ ਨਾ ਚਲਾਉਣ।
Thank you.